ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਬਣਾਵਾਂਗੇ ਆਪਾਂ ਆਮਲੇ ਦਾ ਅਚਾਰ। ਹਾਂਜੀ, ਆਮਲੇ ਆਪਾਂ ਲੈ ਲਏ ਸੀ ਤੇ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਆਪਾਂ ਉਬਾਲ ਲਿਆ ਸੀਗਾ ਤੇ ਪਾਣੀ ਦੇ ਵਿੱਚ ਉਬਾਲ ਕੇ ਆਪਾਂ ਇਹਨਾਂ ਨੂੰ ਦੋ ਛਾਨਣੀਆਂ ਦੇ ਵਿੱਚ ਕੱਢ ਕੇ ਰੱਖਤਾ, ਤਾਂ ਜੋ ਇਹ ਹੁਣ ਸੁੱਕ ਜਾਣ, ਜਿਹੜਾ ਇਹਨਾਂ ਦਾ ਪਾਣੀ ਆ ਕਿ ਉਹ ਨੀਚੇ ਇੱਦਾਂ ਨਿਕਲ ਜਾਵੇ ਸਾਰਾ ਤੇ ਡਰਾਈ ਹੋ ਜਾਣ। ਤੇ ਫਿਰ ਆਪਾਂ ਤੁਹਾਨੂੰ ਇਹਨਾਂ ਦਾ ਅੱਗੇ ਪ੍ਰੋਸੈਸ ਦੱਸਾਂਗੇ ਕੀ ਪ੍ਰੋਸੈਸ ਆ।
ਇਹ ਆਮਲਿਆਂ ਦਾ ਅਚਾਰ ਤੇ ਆਮਲੇ ਆਪਣੇ ਡਰਾਈ ਹੋ ਚੁੱਕੇ ਆ ਤੇ ਉਹਦੇ ਲਈ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਕੇ ਗਰਮ ਕਰਾਂਗੇ। ਤੇਲ ਦੀ ਕੁਆਂਟਿਟੀ ਤੁਸੀਂ ਆਪਦੇ ਹਿਸਾਬ ਨਾਲ ਲੈ ਸਕਦੇ ਹੋ ਕਿ ਕਿੰਨੇ ਕੁ ਆਪਾਂ ਆਮਲਿਆਂ ਦਾ ਅਚਾਰ ਬਣਾਉਣਾ ਗਾ। ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਦੇ ਹਾਂ। ਤੇਲ ਆਪਣਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਆਮਲੇ ਐਡ ਕਰਾਂਗੇ।
ਤੇ ਇਹਨਾਂ ਨੂੰ ਆਪਾਂ ਕੜਛੀ ਦੀ ਮਦਦ ਨਾਲ ਹਿਲਾਵਾਂਗੇ।
ਦੋ ਤਿੰਨ ਮਿੰਟ ਆਪਾਂ ਇਹਨਾਂ ਨੂੰ ਆਇਲ ਦੇ ਵਿੱਚ ਆਮਲਿਆਂ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ ਤੇ ਇਹਨਾਂ ਨੂੰ ਕੜਛੀ ਦੀ ਹੈਲਪ ਨਾਲ ਆਪਾਂ ਹਿਲਾਉਂਦੇ ਰਵਾਂਗੇ, ਕਿਉਂਕਿ ਨਹੀਂ ਫਿਰ ਇਹ ਥੱਲੇ ਲੱਗ ਜਾਣੇ ਹੈਗੇ। ਕੰਟੀਨਿਊ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ ਗਾ।
ਆਪਾਂ ਲਏ ਹੋਏ ਸੌਂਫ ਤੇ ਮੇਥੇ ਤੇ ਕਲੌਂਜੀ ਤੇ ਵਿੱਚ ਵਿੱਚ ਕਾਲੀਆਂ ਮਿਰਚਾਂ, ਇਹ ਸਪਾਈਸਿਸ ਆ ਜਿਹੜੇ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਲੂਣ ਮਿਰਚ ਹੈਗੇ, ਇਹ ਆਪਾਂ ਆਪਦੀ ਮਤਲਬ ਨੀਡ ਦੇ ਅਕੋਰਡਿੰਗ ਇਹਦੇ 'ਚ ਐਡ ਕਰਾਂਗੇ ਕਿ ਕਿੰਨਾ ਕੁ ਸਪਾਈਸੀ ਅਚਾਰ ਚਾਹੀਦਾ ਆਪਾਂ ਨੂੰ। ਹਾਂਜੀ, ਆਪਾਂ ਪਹਿਲਾਂ ਆਪਦੇ ਸਵਾਦ ਦੇ ਅਕੋਰਡਿੰਗ ਨਮਕ ਐਡ ਕਰਤਾ ਤੇ ਇਹਨੂੰ ਆਪਾਂ ਯੈਲੋ ਕਲਰ ਦੇਣ ਲਈ ਹਲਦੀ ਐਡ ਕਰਾਂਗੇ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ।
ਮਾੜੀ ਜਿਹੀ ਮਿਰਚ, ਮਿਰਚ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ।
ਉਹ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਆ, ਤੁਸੀਂ ਪਾ ਵੀ ਸਕਦੇ ਹੋ। ਜੇ ਤੁਹਾਨੂੰ ਨਹੀਂ ਜ਼ਿਆਦਾ ਤਿੱਖਾ ਅਚਾਰ ਪਸੰਦ ਤੇ ਤੁਸੀਂ ਨਾ ਨਾ ਪਾਇਓ, ਐਡ ਕਰਿਓ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮੇਥੀ, ਕਲੌਂਜੀ ਤੇ ਸੌਂਫ, ਜਿਹੜੇ ਸੁੱਕੇ ਸਪਾਈਸਿਸ ਆਪਾਂ ਲਏ ਹੋਏ ਸੀ, ਦੇਖ ਸਕਦੇ ਹੋ ਤੁਸੀਂ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਵਾਂਗੇ ਤੇ ਗੈਸ ਦਾ ਫਲੇਮ ਆ ਜਿਹੜਾ ਉਹ ਆਪਾਂ ਆਫ ਕਰਤਾ ਸੀਗਾ, ਕਿਉਂਕਿ ਫਿਰ ਜੇ ਜ਼ਿਆਦਾ ਮਤਲਬ ਇਹਨਾਂ ਨੂੰ ਸੇਕ ਲੱਗ ਜੇ ਫਿਰ ਇਹ ਜ਼ਿਆਦਾ ਪੋਲੇ ਜਿਹੇ ਹੋ ਜਾਂਦੇ ਆ ਤੇ ਅਚਾਰ ਫਿਰ ਜਲਦੀ ਖਰਾਬ ਹੋ ਜਾਂਦਾ। ਦੇਖ ਸਕਦੇ ਹੋ ਤੁਸੀਂ। ਤੇ ਆਪਣਾ ਜਿਹੜਾ ਅਚਾਰ ਆ ਉਹ ਬਣ ਕੇ ਫਲੇਮ ਆਫ ਕਰਕੇ ਕੜਾਹੀ ਨੂੰ ਗੈਸ ਦੇ ਉੱਪਰੋਂ ਲਾਹ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਠੰਡੇ ਹੋਣ ਦੇਵਾਂਗੇ। ਇਹ ਆਪਣੀ ਆਸਾਨ ਜਿਹੀ ਰੈਸਪੀ ਦੇ ਨਾਲ ਜਿਹੜਾ ਕਿ ਆਪਾਂ ਔਲਿਆਂ ਦਾ ਅਚਾਰ ਬਣਾਇਆ ਗਾ ਤੇ ਜਿਹੜਾ ਇਹਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ, ਇੱਕ ਸਾਲ ਤੱਕ ਖਰਾਬ ਨਹੀਂ ਹੁੰਦਾ। ਤੇ ਹੁਣ ਇਹਨਾਂ ਨੂੰ ਠੰਡੇ ਹੋਣ ਬਾਅਦ ਆਪਾਂ ਕਿਸੇ ਕੰਟੇਨਰ ਦੇ ਵਿੱਚ ਪਾ ਕੇ ਰੱਖ ਦੇਵਾਂਗੇ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟਸ ਕਰਨਾ ਨਾ ਭੁੱਲਿਓ।